ਤਬਲੋ ਭ੍ਰਮਤੇ ਫਿਰਤੇ ਬਹੁਤਾਇਓ, ਕਲ ਘੋਰ ਸਮੁੰਦਰ ਮਹਿ ਬੂੜਤ ਤੇ, ਕਬਹੂ ਮਿਟਹਿ ਨਾਹੀ ਰੇ ਪਛਤਾਇਓ। ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਨ ਅਰਜੁਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਹਿ ਆਇਓ। ਮੈਂ ਨਾਹੀ ਕਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੋ, ਸਦਨਾ ਜਨ ਤੋਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਵਰੇ ਕਾਇਨਾਤ ਮੁਜੱਸਮਾ ਰੱਬੀ ਹਯਾਤ ਵਰਦੀ ਕੁਲ ਆਲਮ, ਬੇਰਹਿਮਤ ਦੇ ਸਾਈਂ, ਬਖਸ਼ਿਸ਼ਾਂ ਦੇ ਭੰਡਾਰ, ਗਰੀਬ ਨਵਾਜ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਮੁਕੱਦਸ ਪਵਿੱਤਰ ਹਜ਼ੂਰੀ ਅੰਦਰ ਸਜ ਕੇ ਸਤਿਗੁਰਾਂ ਦੀ ਇਲਾਹੀ ਬਾਣੀ ਧੁਰ ਕੀ ਬਾਣੀ ਦੇ ਕੀਰਤਨ ਦਾ ਆਨੰਦ ਰਸ ਆਪ ਜੀਆਂ ਨੇ ਗੁਰਮੁਖਾਂ ਪਾਸੋਂ ਮਾਣਿਆ ਹੈ। ਅੰਮ੍ਰਿਤ ਵੇਲੇ ਪ੍ਰਕਾਸ਼ਮਾਨ ਹੋ ਕਰਕੇ ਸਾਹਿਬ ਜੀ ਨੇ ਜੋ ਪਾਵਨ ਸ੍ਰੀ ਮੁਖ ਵਾਕ ਦੀ ਬਖਸ਼ਿਸ਼ ਕੀਤੀ ਹੈ। ਅੱਜ ਦਾ ਪਾਵਨ ਸ੍ਰੀ ਮੁਖ ਵਾਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਕੱਦਸ ਅੰਗ 621 ਪਰ ਸੋਰਠ ਰਾਗ ਅੰਦਰ ਦਰਜ ਹੈ। ਮਹਾਰਾਜ ਧੰਨ ਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਮੁਬਾਰਕ ਰਸਨਾ ਤੋਂ ਨਾਜ਼ਲ ਹੋਇਆ, ਬਖਸ਼ਿਸ਼ ਹੋਇਆ ਇਹ ਪਾਵਨ ਸ੍ਰੀ ਮੁਖ ਵਾਕ ਹੈ। ਰਾਗਾਂ ਦਾ ਜ਼ਿਕਰ ਕਰੀਏ ਤੇ ਸੋਰਠ ਰਾਗ ਦੀ ਵਿਆਖਿਆ ਗੁਰੂ ਗ੍ਰੰਥ ਸਾਹਿਬ ਨੇ ਕੀਤੀ ਹੈ ਵੀ ਇਹ ਕਦੇ ਫਿੱਕਾ ਨਹੀਂ ਹੁੰਦਾ। ਸੋਰਠ ਸੋ ਰਸ ਪੀਜੀਐ, ਕਬਹੂ ਨਾ ਫੀਕਾ ਹੋਵੇ। ਯਤਨ ਕਰਾਂਗੇ ਆਉਣ ਵਾਲੇ ਦਿਨਾਂ 'ਚ ਆਪਾਂ ਬਾਤ ਪਾ ਸਕੀਏ, ਰਾਗ ਦਾ ਤੇ ਸ਼ਬਦ ਦਾ ਕੀ ਸੰਬੰਧ ਹੈ, ਇਹਦੀ ਕੀ ਖੇਡ ਹੈ। ਸਮੇਂ ਦੀ ਮਜਬੂਰੀ ਨੂੰ ਧਿਆਨ 'ਚ ਰੱਖਦੇ ਹਾਂ ਸੰਖੇਪ ਵਿਚਾਰ ਨਾਲ ਜੁੜ ਸਕਾਂਗੇ। ਸੋਰਠ ਮਹੱਲਾ ਪੰਜਵਾਂ ਰਹਾਉ ਦੇ ਬਚਨ ਨੇ ਮਹਾਰਾਜ ਜੀ ਦੀ ਬਖਸ਼ਿਸ਼ ਹੈ।
ਆਪਣਾ ਹੋਇਓ ਗੁਰ ਮਿਹਰਬਾਨਾ। ਜਿਹੜਾ ਗੁਰੂ ਨੂੰ ਆਪਣਾ ਸਮਝਦਾ ਹੈ, ਫਿਰ ਗੁਰੂ ਨੂੰ ਆਪਣਾ ਸਮਝ ਕੇ ਉਹਦੇ ਤੇ ਮਿਹਰ ਰਹਿਮਤ ਕਰਦਾ ਹੈ। ਮਹਾਰਾਜ ਜੀ ਨੇ ਬੜੇ ਸੋਹਣੇ ਬਚਨ ਕਹੇ ਨੇ ਰੱਬੀ ਬਾਣੀ ਚ ਸੁਪਰਥਾਈ। ਸਭ ਤੋਂ ਔਖਾ ਕੰਮ ਹੈ ਗੁਰੂ ਨੂੰ ਤੇ ਪ੍ਰਮਾਤਮਾ ਨੂੰ ਆਪਣਾ ਮੰਨਣਾ। ਅਕਸਰ ਮਨੁੱਖ ਹਰੇਕ ਚੀਜ਼ ਨੂੰ ਆਪਣੀ ਮੰਨਦਾ ਹੈ ਤੇ ਮਨੁੱਖ ਦਾ ਸੁਭਾਅ ਹੈ ਜਿਹਨੂੰ ਇਹ ਆਪਣਾ ਮੰਨਦਾ ਉਹਨੂੰ ਚੇਤੇ ਕਰਦਾ ਹੈ। ਕਦੇ ਵੀ ਅਸੀਂ ਉਹਨੂੰ ਚੇਤੇ ਨਹੀਂ ਕਰਦੇ ਜਿਹੜਾ ਸਾਡਾ ਆਪਣਾ ਨਾ ਹੋਵੇ, ਜਿਹਦੇ ਨਾਲ ਸਾਡਾ ਕੋਈ ਸੰਬੰਧ ਨਾ ਹੋਵੇ, ਉਹਨੂੰ ਅਸੀਂ ਕਦੇ ਵੀ ਨਹੀਂ ਚੇਤੇ ਕਰਦੇ। ਤੇ ਮਹਾਰਾਜ ਨੂੰ ਅਸੀਂ ਪੁੱਛੀਏ ਵੀ ਸਾਨੂੰ ਗੁਰੂ ਤੇ ਪ੍ਰਮਾਤਮਾ ਅਕਸਰ ਭੁੱਲ ਜਾਂਦਾ, ਵਿਸਰ ਜਾਂਦਾ, ਇਹਦਾ ਕਾਰਨ ਕੀ ਹੈ? ਮਹਾਰਾਜ ਜੀ ਦੇ ਬਚਨ ਨੇ ਵੀ ਇਹਦਾ ਕਾਰਨ ਇਹ ਹੈ, ਤੂੰ ਗੁਰੂ ਨੂੰ ਤੇ ਪ੍ਰਮਾਤਮਾ ਨੂੰ ਕਦੇ ਆਪਣਾ ਨਹੀਂ ਮੰਨਦਾ, ਬਾਕੀ ਸਭ ਕੁਝ ਨੂੰ ਆਪਣਾ ਮੰਨਦਾ ਹੈ। ਜਿਸ ਦਿਨ ਤੂੰ ਗੁਰੂ ਨੂੰ ਆਪਣਾ ਮੰਨਣ ਲੱਗੇਗਾ ਨਾ, ਆਪਣਾ ਹੋਇਓ ਗੁਰ ਮਿਹਰਬਾਨਾ, ਗੁਰੂ ਆਪਣਾ ਹੋਇਆ, ਗੁਰੂ ਨਾਲ ਆਪਣਤ ਬਣੀ ਤੇ ਗੁਰੂ ਮਿਹਰਾਂ ਦੇ ਘਰ ਚ ਆਉਂਦੇ ਨੇ। ਆਨੰਦ ਸੂਖ ਕਲਿਆਣ ਮੰਗਲ। ਆਨੰਦ ਦਾ ਮਤਲਬ ਹੈ ਉਹ ਅਵਸਥਾ ਜਿੱਥੇ ਦੁੱਖ ਤੇ ਸੁੱਖ ਨਹੀਂ ਹੈ। ਆਨੰਦ ਸੁੱਖ, ਉਹ ਸੁੱਖ ਜਿਹੜਾ ਖਤਮ ਨਹੀਂ ਹੁੰਦਾ। ਵਰਨਾ ਆਪ ਜੀ ਸਿਆਣੇ ਹੋ, ਦੁਨੀਆ ਦਾ ਹਰੇਕ ਸੁੱਖ ਦੁੱਖ 'ਚ ਬਦਲਦਾ, ਹਰੇਕ ਦੁੱਖ ਸੁੱਖ 'ਚ ਬਦਲਦਾ। ਆਨੰਦ ਸੁੱਖ ਕਲਿਆਣ, ਜੀਵਨ ਦਾ, ਮਨ ਦਾ ਮੁਕਤੀ ਰੂਪ ਹੋ ਜਾਣਾ, ਮੰਗਲ ਸਦਾ ਹੀ ਖੁਸ਼ੀ ਦੇ ਘਰ ਵਿੱਚ ਮਨ ਦਾ ਟਿਕੇ ਰਹਿਣਾ। ਮਹਾਰਾਜ ਕਹਿਣਗੇ ਆਨੰਦ ਸੁਖ ਕਲਿਆਣ ਮੰਗਲ ਸੋ ਘਰ ਆਏ ਕਰ ਇਸ਼ਨਾਨ। ਘਰ ਰਾਰੇ ਨੂੰ ਸਿਹਾਰੀ ਜਮੈਟਰੀ ਕਲੀਏ ਦਾ ਮਤਲਬ ਹੋਇਆ ਘਰ ਵਿੱਚ। ਹੁਣ ਅੱਜ ਦੇ ਇਸ ਸ਼ਬਦ 'ਚ ਘਰ ਕਿਹੜਾ ਹੈ ਜਿਹਦਾ ਜ਼ਿਕਰ ਮਹਾਰਾਜ ਨੇ ਰਹਾਉ 'ਚ ਵੀ ਕੀਤਾ, ਘਰ ਆਏ ਕਰ ਇਸ਼ਨਾਨ, ਉਹ ਹੈ ਹਿਰਦਾ ਰੂਪੀ ਘਰ। ਹੁਣ ਇੱਥੋਂ ਇਹ ਸ਼ਬਦ ਆਰੰਭ ਹੁੰਦਾ ਹੈ ਵੀ ਉਹ ਘਰ ਕਿਹੜਾ ਹੈ। ਮਹਾਰਾਜ ਕਹਿੰਦੇ ਉਹ ਘਰ ਹੈ ਹਿਰਦੈ ਨਾਮ ਵਸਾਇਓ। ਹਿਰਦੇ ਅੰਦਰ ਮਾਲਕ ਪਰਮਾਤਮਾ ਦੇ ਨਾਮ ਨੂੰ ਵਸਾ। ਹੁਣ ਬੜਾ ਔਖਾ ਕੰਮ ਹੈ, ਪਰਮਾਤਮਾ ਸਾਡੇ ਹਿਰਦੇ 'ਚ ਹੀ ਹੈ, ਪਰਮਾਤਮਾ ਸਾਡੇ ਅੰਦਰ ਹੀ ਹੈ, ਫਿਰ ਉਹ ਪ੍ਰਗਟ ਕਿਉਂ ਨਹੀਂ ਹੋ ਰਿਹਾ, ਮਹਿਸੂਸ ਕਿਉਂ ਨਹੀਂ ਹੋ ਰਿਹਾ? ਮਹਾਰਾਜ ਜੀ ਨੇ ਬਚਨ ਕਹਿਣ ਲੱਗੇ ਉਹਦਾ ਕਾਰਨ ਇਹ ਹੈ, ਜਿਵੇਂ ਸਾਨੂੰ ਕੋਈ ਘਰੇ ਮਿਲਣ ਆਵੇ, ਗੱਲ ਸੁਣੋ, ਅਸੀਂ ਘਰ ਹੀ ਨਾ ਹੋਈਏ ਤੇ ਫਿਰ ਘਰ ਦੇ ਮੈਸੇਜ ਕਨਵੇ ਕਰਕੇ, ਮੈਸੇਜ ਭੇਜ ਕੇ, ਸੁਨੇਹਾ ਭੇਜ ਕੇ, ਫੋਨ ਕਰਕੇ ਦੱਸਦੇ ਹੈ ਵੀ ਫਲਾਣਾ ਤੈਨੂੰ ਮਿਲਣ ਆਇਆ ਘਰੇ ਆ।
ਮਹਾਰਾਜ ਕਹਿਣ ਲੱਗੇ ਪ੍ਰਮਾਤਮਾ ਕਿਤੇ ਬਾਹਰ ਨਹੀਂ ਹੈ, ਉਹ ਤੇਰੇ ਹਿਰਦੇ ਰੂਪੀ ਘਰ 'ਚ ਹੀ ਹੈ। ਮਿਲਾਪ ਕਿਉਂ ਨਹੀਂ ਹੋ ਰਿਹਾ? ਹਿਰਦੈ ਨਾਮ ਵਸਾਇਓ। ਮਹਾਰਾਜ ਕਹਿੰਦੇ ਮਿਲਾਪ ਤਾਂ ਨਹੀਂ ਹੋ ਰਿਹਾ, ਜਿਹਨੇ ਮਿਲਣਾ ਉਹ ਘਰ ਤੋਂ ਬਾਹਰ ਫਿਰਦਾ। ਮਨ ਜਿਵੇਂ ਇੱਕ ਮਾਂ, ਜਿਵੇਂ ਇੱਕ ਮਾਪੇ ਬੱਚੇ ਨੂੰ ਆਵਾਜ਼ ਦਿੰਦੇ ਸੀ ਨਾ ਬਾਹਰ ਖੇਡਦੇ ਨੂੰ ਘਰੇ ਆ, ਜਾਂ ਘਰੇ ਕੋਈ ਮਿਲਣ ਆਇਆ ਆਵਾਜ਼ ਦਿੱਤੀ ਜਾਂਦੀ, ਫੋਨ ਕੀਤਾ ਜਾਂਦਾ ਘਰੇ ਆ। ਤੇ ਮਹਾਰਾਜ ਕਹਿਣ ਲੱਗੇ ਜਿਹੜਾ ਤੇਰਾ ਮਨ ਹੈ ਨਾ, ਇਹਨੂੰ ਗੁਰੂ ਸਾਹਿਬ ਆਵਾਜ਼ ਦਿੰਦੇ ਆ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਹੁਣ ਪਰਮਾਤਮਾ ਅੰਦਰ ਹੀ ਹੈ, ਸ਼ਬਦ ਦੇ ਪ੍ਰਕਾਸ਼ ਵਿੱਚ ਉਹਨੇ ਨਜ਼ਰ ਆਉਣਾ ਹੈ। ਹਿਰਦੈ ਨਾਮ ਵਸਾਇਓ। ਹੁਣ ਬੜੇ ਖਿਆਲ ਨਾਲ ਸੁਣਦੇ ਜਾਣਾ, ਨਾਮ ਕੀ ਹੈ? ਮਹਾਰਾਜ ਨੇ ਬਾਣੀ ਬੜੀ ਵਿਆਖਿਆ ਕੀਤੀ ਹੈ। ਨਾਮ ਹੀ ਆਪਾਂ ਕਹੀਏ ਤੋਸਾ ਹੈ, ਨਾਮ ਹੀ ਪ੍ਰਕਾਸ਼ ਹੈ। ਤੁਸੀਂ ਸੁਖਮਨੀ ਸਾਹਿਬ ਦੀ ਮੁਕੱਦਸ ਬਾਣੀ ਪੜ੍ਹਦੇ ਹੋ, ਮਹਾਰਾਜ ਜੀ ਦੇ ਬਚਨ ਨੇ ਨਾ, ਜਿਹ ਮਾਰਗ ਕੇ ਗਣੇ ਜਾਹੇ ਨ ਤੋਸਾ, ਹਰ ਕਾ ਨਾਮ ਉਹਾ ਸੰਗ ਤੋਸਾ, ਜਿਹ ਪੈਂਡੈ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਚਾਨਣ, ਪ੍ਰਕਾਸ਼, ਲਾਈਟ, ਨੂਰ, ਰੋਸ਼ਨੀ। ਪ੍ਰਕਾਸ਼ ਦਾ ਕੰਮ ਕੀ ਹੁੰਦਾ? ਹਿਰਦੈ ਨਾਮ ਵਸਾਇਓ। ਬੜੇ ਧਿਆਨ ਨਾਲ ਸਮਝਣ ਵਾਲੀ ਗੱਲ ਹੈ। ਪ੍ਰਕਾਸ਼ ਦਾ ਕੰਮ ਹੁੰਦਾ ਹੈ ਕਿਸੇ ਪਈ ਹੋਈ ਵਸਤੂ ਨੂੰ ਵਿਖਾ ਦੇਣਾ। ਤੁਸੀਂ ਆਪਾਂ ਇਹ ਲਾਈਟਾਂ ਛੱਡੀਆਂ ਨੇ ਦਰਬਾਰ ਸਾਹਿਬ 'ਚ, ਆਪਾਂ ਲਾਈਟਾਂ ਵੇਖਣ ਵਾਸਤੇ ਲਾਈਟਾਂ ਨਹੀਂ ਛੱਡੀਆਂ। ਲਾਈਟਾਂ ਆਪਣਾ ਛੱਡਣ ਦਾ ਮਤਲਬ ਹੈ ਅਸੀਂ ਇੱਕ ਦੂਜੇ ਨੂੰ ਦੇਖ ਸਕੀਏ ਤੇ ਮਹਾਰਾਜ ਦੇ ਦੀਦਾਰ ਕਰ ਸਕੀਏ। ਲਾਈਟ ਕਿਸੇ ਦੂਜੀ ਚੀਜ਼ ਨੂੰ ਵਿਖਾਉਂਦੀ ਹੈ, ਪਰ ਲਾਈਟ ਦੇ ਦੋ ਨਿਯਮ ਨੇ। ਪਹਿਲਾਂ ਅੱਖਾਂ ਦੀ ਰੋਸ਼ਨੀ ਠੀਕ ਹੋਵੇ, ਵੇਖ ਸਕੇ ਲਾਈਟ ਨੂੰ। ਲਾਈਟ ਬਾਹਰ ਵੀ ਚਾਹੀਦੀ ਹੈ ਤੇ ਅੰਦਰ ਅੱਖਾਂ ਦੀ ਚਾਹੀਦੀ ਹੈ, ਫਿਰ ਬਾਹਰ ਕੁਝ ਦਿਸਦਾ ਹੈ, ਪ੍ਰਤੀਬਿੰਬ ਬਣਦਾ ਉਹ ਚੀਜ਼ ਦਾ ਅੱਖਾਂ ਤੇ। ਤੇ ਜਦੋਂ ਗੁਰਬਾਣੀ ਇਸ ਜਗ ਮਹਿ ਚਾਨਣ ਕਰਮ ਵਸੈ ਮਨ ਆਏ, ਜਦੋਂ ਹਿਰਦੇ 'ਚ ਸ਼ਬਦ ਟਿਕੇਗਾ, ਸ਼ਬਦ ਪ੍ਰਕਾਸ਼ ਕਰੇਗਾ। ਇਹਨੂੰ ਮਹਾਰਾਜ ਨੇ ਰੱਬੀ ਬਾਣੀ 'ਚ ਕਿਹਾ ਹੈ, ਜਦੋਂ ਆਪਾਂ ਅੰਮ੍ਰਿਤ ਬਚਨ ਪੜ੍ਹਨੇ ਆ, ਜਹ ਗਿਆਨ ਪ੍ਰਗਾਸ ਹਿਰਦੈ ਨਾਮ ਵਸਾਇਓ, ਜਹ ਗਿਆਨ ਪ੍ਰਗਾਸ ਅਗਿਆਨ ਮਿਟੰਤ। ਜਦੋਂ ਸ਼ਬਦ ਦਾ ਪ੍ਰਕਾਸ਼ ਹੋਇਆ, ਅਗਿਆਨਤਾ ਆਪਣੇ ਆਪ ਮਿਟ ਜਾਏਗੀ। ਚਾਨਣ ਦੀ ਅਣਹੋਂਦ ਹੈ, ਹਨੇਰਾ ਥੋੜੀ ਹੁੰਦਾ। ਸ਼ਬਦਾਂ ਨੂੰ ਸਮਝ, ਹਨੇਰਾ ਥੋੜੀ ਹੁੰਦਾ, ਚਾਨਣ ਦੀ ਅਣਹੋਂਦ ਹੈ। ਕਿਸੇ ਨੇ ਬੜੀ ਸੋਹਣੀ ਗਾਥਾ ਕਹੀ, ਕਹਿੰਦੇ ਇੱਕ ਵਾਰੀ ਹਨੇਰਾ ਰੱਬ ਕੋਲ ਗਿਆ, ਨਾਮ ਵਸਾਇਓ ਕੀ ਹੈ। ਉਹਨੇ ਪ੍ਰਮਾਤਮਾ ਨੂੰ ਜਾ ਕੇ ਸ਼ਿਕਾਇਤ ਕੀਤੀ ਵੀ ਮੇਰੀ ਸ਼ਿਕਾਇਤ ਹੈ, ਮੈਨੂੰ ਵੀ ਤੈਂ ਹੀ ਪੈਦਾ ਕੀਤਾ ਹੈ ਨਾ, ਇਹ ਮੇਰੀ ਸ਼ਿਕਾਇਤ ਇਹ ਹੈ ਵੀ ਮੈਂ ਜਿੱਥੇ ਵੀ ਜਾਣਾ ਹੈ ਚਾਨਣ ਮੈਨੂੰ ਉੱਥੋਂ ਹੀ ਭਜਾ ਦਿੰਦਾ ਹੈ।
ਪਰਮਾਤਮਾ ਨੇ ਕਿਹਾ ਵੀ ਏਦਾਂ ਕਰ, ਤੂੰ ਬਹਿ, ਆਪਾਂ ਚਾਨਣ ਨੂੰ, ਪ੍ਰਕਾਸ਼ ਨੂੰ ਸੱਦਦੇ ਹਾਂ, ਪੁੱਛ ਲਵਾਂਗੇ, ਤੇਰੇ ਸਾਹਮਣੇ ਪੁੱਛ ਲਵਾਂਗੇ। ਹਨੇਰੇ ਨੇ ਕਿਹਾ ਨਹੀਂ ਨਹੀਂ, ਏਦਾਂ ਨਾ ਕਰੋ, ਮੈਂ ਸ਼ਿਕਾਇਤ ਕਰਕੇ ਚੱਲਿਆ, ਤੁਸੀਂ ਉਹਨੂੰ ਸੱਦ ਕੇ ਪੁੱਛ ਲਿਆ ਜੀ। ਪਰਮਾਤਮਾ ਨੇ ਕਿਹਾ ਵੀ ਦੋਵੇਂ ਤੁਸੀਂ ਸਾਹਮਣੇ ਹੋਵੋਗੇ ਤੇ ਫੇਰ ਹੀ ਪੁੱਛ ਸਕਾਂਗੇ, ਦੋਵਾਂ ਦੇ ਕੋਲ ਹੁੰਦੇ ਫੈਸਲਾ ਹੋ ਸਕੇਗਾ ਨਾ। ਤੇ ਹਨੇਰਾ ਕਹਿਣ ਲੱਗਾ, ਇਹੀ ਤੇ ਸਮੱਸਿਆ ਹੈ ਵੀ ਜਿੱਥੇ ਉਹ ਆ ਜਾਂਦਾ ਉੱਥੇ ਮੈਂ ਟਿਕ ਨਹੀਂ ਸਕਦਾ, ਤੁਸੀਂ ਉਹਨੂੰ ਸੱਦੋਗੇ ਤੇ ਮੈਂ ਫਿਰ ਕਿਵੇਂ ਰਵਾਂਗਾ। ਪਰਮਾਤਮਾ ਕਹਿਣ ਲੱਗਾ, ਅਸਲ ਵਿੱਚ ਨਾ ਤੇਰਾ ਦੋਸ਼ ਹੈ ਨਾ ਪ੍ਰਕਾਸ਼ ਦਾ ਦੋਸ਼ ਹੈ, ਤੂੰ ਰਹੇਗਾ ਹੀ ਉੱਥੇ ਜਿੱਥੇ ਪ੍ਰਕਾਸ਼ ਨਹੀਂ ਹੋਏਗਾ। ਅਗਿਆਨਤਾ, ਭਰਮ ਇਹ ਹੁੰਦਾ ਹੀ ਉੱਥੇ ਹੈ ਜਿੱਥੇ ਧਰਮ ਨਹੀਂ ਹੁੰਦਾ, ਨਾਮ ਨਹੀਂ ਹੁੰਦਾ। ਹਿਰਦੈ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਘਰ ਬੈਠੇ ਕੀ ਹਿਰਦੇ ਘਰ ਵਿੱਚ ਬੈਠਣਾ, ਬਹੁਤ ਧਿਆਨ ਨਾਲ ਸਮਝਣ ਵਾਲਾ ਸ਼ਬਦ ਹੈ, ਪਰ ਬੜਾ ਗਹਿਰਾ ਸ਼ਬਦ ਹੈ। ਮਹਾਰਾਜ ਜੀ ਦੇ ਬਚਨ ਨੇ, ਥਿਰ ਘਰ ਬੈਸੋ ਹਰ ਜਨ ਪਿਆਰੇ। ਹੁਣ ਇਹਨੂੰ ਤੁਸੀਂ ਸਿਆਣੇ ਹੋ, ਬਾਣੀ ਨਾਲ ਸਨੇਹ ਕਰਨ ਵਾਲੇ ਹੋ, ਉਮੀਦ ਹੈ ਗੱਲ ਸਮਝ ਆਏਗੀ। ਇੱਥੇ ਇੱਟਾਂ ਦੇ ਘਰ ਦੀ ਗੱਲ ਨਹੀਂ ਹੋ ਰਹੀ। ਤਿੰਨ ਘਰ ਨੇ ਦੁਨੀਆ 'ਚ, ਵੈਸੇ ਵਿਆਖਿਆ ਨਹੀਂ ਆਪਾਂ ਕਰ ਸਕਦੇ ਗੁਸਤਾਖੀ ਮਾਫ਼। ਇੱਕ ਇੱਟਾਂ ਦਾ ਘਰ ਹੈ ਜਿਹਦੇ 'ਚ ਸਰੀਰ ਰਹਿੰਦਾ ਹੈ, ਇੱਕ ਸਰੀਰ ਰੂਪੀ ਘਰ ਹੈ ਜਿਹਦੇ 'ਚ ਮਨ ਰਹਿੰਦਾ ਹੈ, ਇੱਕ ਸਰੀਰ ਵਿੱਚ ਹਿਰਦਾ ਰੂਪੀ ਘਰ ਹੈ ਜਿਹਦੇ 'ਚ ਪਰਮਾਤਮਾ ਰਹਿੰਦਾ ਹੈ। ਜਿਹਨੂੰ ਮਹਾਰਾਜ ਨੇ ਕਿਹਾ ਘਰ ਮੈਂ ਹੈ ਘਰ ਦਿਖਾਏ ਦੇ, ਗੁਰਬਾਣੀ ਦਾ ਫੈਸਲਾ ਹੈ। ਘਰ ਮੈਂ ਹੈ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ। ਹੁਣ ਇੱਥੇ ਉਸ ਘਰ ਦਾ ਜ਼ਿਕਰ ਹੈ ਜਿਹਨੂੰ ਮਹਾਰਾਜ ਨੇ ਕਿਹਾ ਮਨਾ ਜਿੱਦੇ ਆਪਣੇ ਅੰਦਰ ਟਿਕ ਜਾਏਗਾ ਨਾ, ਉਹਦੇ ਤੇਰੇ ਸਾਰੇ ਕਾਰਜ ਸਫਲ ਹੋ ਜਾਣਗੇ। ਫਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਜਿੱਥੇ ਟਿਕ ਗਿਆ ਨਾ ਫਿਰ ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਹਿਰਦੈ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਗੁਰ ਪੂਰੈ ਸੱਚ ਕਹਿਆ, ਸੋ ਸੁਖ ਸਾਚਾ ਲਹਿਆ। ਪੂਰੇ ਗੁਰੂ ਨੇ ਇਹ ਪੂਰੀ ਗੱਲ ਕੀਤੀ ਹੈ। ਗੁਰੂ ਤੇ ਕਦੇ ਝੂਠ ਬੋਲਦਾ ਹੀ ਨਹੀਂ, ਮਿੱਥਿਆ ਬੋਲਦਾ ਹੀ ਨਹੀਂ। ਪਰ ਗੁਰੂ ਦੇ ਸੱਚ ਕਹਿਣ ਦਾ ਮਤਲਬ ਕੀ ਹੈ? ਇੱਥੇ ਉਹ ਸੱਚ ਨਹੀਂ ਜਿਹਨੂੰ ਅਸੀਂ ਸਮਝਦੇ ਹਾਂ। ਗੁਰੂ ਨੇ ਸੱਚ ਕਹਿਆ ਦਾ ਮਤਲਬ ਹੈ ਵੀ ਗੁਰੂ ਦੇ ਇਹ ਬੋਲ ਸਦੀਵੀ ਨੇ, ਸਦਾ ਨੇ, ਇਹ ਕਦੇ ਬਦਲਣ ਵਾਲੇ ਨਹੀਂ। ਗੁਰ ਪੂਰੇ ਸੱਚ ਕਹਿਆ ਸੋ ਸੁਖ ਸਾਚਾ ਲਹਿਆ। ਜਿਹੜਾ ਆਪਣੇ ਹਿਰਦੇ ਰੂਪੀ ਘਰ 'ਚ ਟਿਕ ਗਿਆ ਉਹ ਮਨ ਸਦਾ ਸੁਖੀ ਹੋ ਜਾਂਦਾ ਹੈ। ਆਪਾਂ ਵੇਖੋ ਦੁਨੀਆ ਤੇ ਬੇਅੰਤ ਸਾਧਨ ਖੋਜਦੇ ਹਾਂ ਸੁਖੀ ਹੋਣ ਦੇ, ਪਰ ਮਹਾਰਾਜ ਨੇ ਸੁਖੀ ਹੋਣ ਦਾ ਇੱਕੋ ਤਰੀਕਾ ਦਿੱਤਾ ਹੈ। ਉਹ ਤਰੀਕਾ ਹੈ ਸਭ ਸੁਖ ਦਾਤਾ RAM ਹੈ, ਦੂਸਰ ਨਾਹਿ ਕੋਇ।
ਵੇਖੋ, ਆਪਾਂ ਸੁੱਖ ਚਾਹੁੰਦੇ ਹਾਂ, ਮੈਂ ਵੀ ਤੁਹਾਡੇ ਸ਼ਾਮਲ ਹਾਂ, ਕੋਈ ਵਿਰਲਾ ਗੁਰਮੁਖ ਹੋਏਗਾ ਨਹੀਂ, ਆਪਾਂ ਤੇ ਸਾਰੇ ਹੀ ਚਾਹੁੰਦੇ ਹਾਂ, ਮੈਂ ਵੀ ਸੁਖੀ, ਮੇਰਾ ਟੱਬਰ ਵੀ ਸੁਖੀ, ਮੇਰੀਆਂ ਪੀੜ੍ਹੀਆਂ ਵੀ ਸੁਖੀ, ਰੋਜ਼ ਸੁਖੀ। ਤੇ ਮਹਾਰਾਜ ਕਹਿੰਦੇ ਸੁੱਖ ਬੰਦਾ ਰੋਜ਼ ਚਾਹੁੰਦਾ, ਸਾਰਿਆਂ ਲਈ ਚਾਹੁੰਦਾ, ਪਰ ਜਿਹੜੀ ਚੀਜ਼ ਤੋਂ ਮਿਲਣਾ ਉਹ ਕਰਦਾ ਹੈ। ਹਲਤ ਸੁੱਖ, ਪਲਤ ਸੁੱਖ, ਨਿਤ ਸੁੱਖ ਸਿਮਰਨ ਨਾਮ ਗੋਬਿੰਦ ਕਾ ਸਦਾ ਲੀਜੈ। ਮਿਟੇ ਚਰਾਣੇ ਪਾਪ ਕਮਾਣੇ, ਸਾਧ ਸੰਗ ਮਿਲ ਮੋਆ ਜੀਜੈ, ਸੋ ਸੁਖ ਸਾਚਾ ਲਹਿਆ। ਫਿਰ ਉਹ ਸੱਚੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਆਪਣਾ ਹੋਇਓ ਗੁਰ ਮਿਹਰਬਾਨਾ, ਆਪਣਾ ਗੁਰੂ ਮਿਹਰਬਾਨ ਹੋਇਆ, ਉਹਨੇ ਬਖਸ਼ਿਸ਼ ਕੀਤੀ। ਅਨੰਦ ਸੂਖ ਕਲਿਆਣ ਮੰਗਲ ਸਿਉ ਘਰ ਆਏ ਕਰ ਇਸ਼ਨਾਨਾ। ਜਿਹਦੇ ਤੇ ਫਿਰ ਗੁਰੂ ਇਹ ਰਹਿਮਤ ਕਰਦਾ ਹੈ ਨਾ, ਉਹ ਆਪਣੇ ਹਿਰਦੇ ਰੂਪੀ ਘਰ 'ਚ ਟਿਕ ਜਾਂਦੇ ਆ ਇਸ਼ਨਾਨ ਕਰਕੇ। ਕਿਹੜਾ ਇਸ਼ਨਾਨ? ਜਿਸ ਨੂੰ ਮਹਾਰਾਜ ਜੀ ਨੇ ਕਿਹਾ ਅੰਤਰਗਤ ਤੀਰਥ ਮਲ ਨਾਉ। ਆਉਣ ਵਾਲੇ ਦਿਨਾਂ 'ਚ ਬੇਨਤੀ ਕਰਾਂਗੇ ਆਪਾਂ ਕੁਝ ਕੁ ਨੁਕਤੇ ਜਿਹੜੇ ਸਹਿਜੇ ਹੀ ਤੁਹਾਨੂੰ ਗੁਰਬਾਣੀ ਦੇ ਸ਼ੁੱਧ ਉਚਾਰਨ ਦੇ ਨੇੜੇ ਲੈ ਜਾਣ। ਬਹੁਤ ਔਖਾ ਨਹੀਂ ਹੈ, ਇਹਨੂੰ ਅਸੀਂ ਸਰਲ ਸ਼ਬਦਾਂ 'ਚ ਸਮਝਾਂਗੇ ਔਰ ਕੋਸ਼ਿਸ਼ ਕਰਾਂਗੇ ਵੀ ਬੇਨਤੀ ਤੁਹਾਡੇ ਚਰਨਾਂ 'ਚ ਰੱਖਾਂ ਵੀ ਆਪਾਂ ਸ਼ੁੱਧ ਪੰਜਾਬੀ ਦੇ ਸ਼ਬਦ ਕਥਾ ਦੁਆਰਾ ਤੁਹਾਡੇ ਸਾਹਮਣੇ ਆਉਣ, ਤਾਂ ਕਿ ਜਿਹੜੇ ਗੁਰਬਾਣੀ 'ਚ ਸ਼ਬਦ ਨੇ ਉਹ ਤੁਹਾਡੇ ਪਕੜ 'ਚ ਆ ਜਾਣ। ਜਦੋਂ ਗੁਰਬਾਣੀ ਦੇ ਸ਼ਬਦ ਨੇ ਉਹ ਸ਼ੁੱਧ ਪੰਜਾਬੀ ਦੇ ਨੇ, ਲਹਿੰਦੀ ਦੇ ਨੇ, ਜਾਂ ਉਹ ਆਪਾਂ ਕਹੀਏ ਦੂਸਰੇ ਪਾਸਿਓਂ ਨੇ, ਜਾਂ ਪੰਜਾਬੀ ਦੀਆਂ ਜਿਹੜੀਆਂ ਉਪ ਬੋਲੀਆਂ ਨੇ ਭਾਸ਼ਾ ਦੀਆਂ, ਜਾਂ ਉਰਦੂ ਦੇ ਸ਼ਬਦ ਨੇ, ਉਹ ਸੌਖੇ ਸਮਝ ਆਉਣ ਸਕਦੇ। ਹੁਣ ਇੱਥੇ ਅੰਮ੍ਰਿਤ ਬਾਣੀ ਦਾ ਮਹਾਰਾਜ ਜੀ ਦਾ ਫੈਸਲਾ ਹੈ ਵੀ ਜਦੋਂ ਕਿ ਮਾਲਕ ਪਰਮਾਤਮਾ ਦੇ ਨਾਮ ਨਾਲ ਜੁੜਦਾ ਹੈ, ਅੰਤਰਗਤ ਤੀਰਥ ਮਲ ਨਾਉ। ਹੁਣ ਜੇ ਤੁਸੀਂ ਇਹਨੂੰ ਪੋਲਾ ਪੜੋਗੇ ਨਾਉ, ਫਿਰ ਇਹ ਨਾਂ ਦਾ ਵਾਚਕ ਹੋ ਜਾਏਗਾ ਨਾਉ। ਜਦੋਂ ਇਹਨੂੰ ਅਸੀਂ ਭਾਰਾ ਪੜਾਂਗੇ ਨਹਾਓ, ਬਸ ਅਰਥ ਕਲੀਅਰ ਹੋ ਗਿਆ। ਨੰਨੇ ਕੰਨਾ ਈੜੀ ਸਿਹਾਰੀ ਸ਼ਬਦ ਆਉਂਦਾ ਨਾਏ, ਨਾਏ ਦਾ ਉੱਥੇ ਅਰਥ ਹੁੰਦਾ ਨਾਮ, ਉਹਨੂੰ ਆਪਾਂ ਭਾਰਾ ਪੜ੍ਹਦੇ ਹੋ ਸ਼ਬਦ ਬਣ ਜਾਂਦਾ ਨਹਾਏ। ਨਹਾਏ ਦਾ ਅਰਥ ਹੁੰਦਾ ਇਸ਼ਨਾਨ ਕਰ, ਨਹਾਈਏ ਦਾ ਅਰਥ ਹੁੰਦਾ ਇਸ਼ਨਾਨ ਕਰ ਲਿਆ। ਜਿਵੇਂ ਸਿੱਧ ਗੋਸ਼ਟੀ ਬਚਨ ਨੇ ਤੀਰਥ ਨਹਾਈਐ ਸੁਖ ਫਲ ਪਾਈਐ ਮੈਲ ਨਾ ਲਾਗੈ ਕਾਈ। ਇਵੇਂ ਮਹਾਰਾਜ ਜੀ ਨੇ ਇੱਥੇ ਅੰਮ੍ਰਿਤ ਬਚਨ ਸਮਝਾਏ ਨੇ, ਘਰ ਆਏ ਕਰ ਇਸ਼ਨਾਨਾ। ਹੁਣ ਇਸ਼ਨਾਨ ਹੈ ਮਨ, ਸ਼ਬਦ ਦੁਆਰਾ ਇਸ਼ਨਾਨ ਕਰਦਾ ਹੈ। ਭਰੀਐ ਮਤ ਪਾਪਾਂ ਕੈ ਸੰਗੋ ਧੋਪੈ, ਨਾਵੈ ਕੈ ਰੰਗ ਇਸ਼ਨਾਨ ਹੈ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਇਹ ਇਸ਼ਨਾਨ ਹੈ। ਮਨ ਧੋਵੋ ਸ਼ਬਦ ਲਾਗੋ, ਇਹ ਇਸ਼ਨਾਨ ਹੈ। ਤੇ ਮਹਾਰਾਜ ਨੇ ਦੋਵਾਂ ਦਾ ਜ਼ਿਕਰ ਕੀਤਾ ਹੈ।
ਜਦੋਂ ਰੱਬੀ ਬਾਣੀ ਪੜ੍ਹੋਗੇ ਨਾ ਤੁਸੀਂ, ਉੱਥੇ ਅੰਮ੍ਰਿਤ ਬਚਨ ਤੁਸੀਂ ਪੜ੍ਹਦੇ ਹੋਵੋਗੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਹੁਣ ਉੱਥੇ ਇਸ਼ਨਾਨ ਸ਼ਬਦ ਤਨ ਨਾਲ, ਸਿਮਰ ਪ੍ਰਭ ਆਪਣਾ ਮਨ ਨਾਲ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੈ, ਅੰਮ੍ਰਿਤਸਰ ਨਾਵੈ। ਨਾਵੈ ਮਨ ਨਾਲ, ਇਸ਼ਨਾਨ ਕਰੈ ਬਾਹਰੀ ਤਨ ਤੌਰ ਤੇ। ਤਨ ਤੇ ਮਨ ਦੋਵੇਂ ਇਕੱਠੇ ਰੱਖੇ ਨੇ, ਦੋਵਾਂ ਦੀ ਲੋੜ ਕਿਵੇਂ ਹੈ? ਇਹਨੂੰ ਮਹਾਰਾਜ ਨੇ ਕਿਹਾ ਮਨ ਕਰਕੇ ਜਿਹੜਾ ਇਸ਼ਨਾਨ ਕਰਦਾ ਹੈ ਸ਼ਬਦ ਦੁਆਰਾ ਉਹ ਆਪਣੇ ਘਰ 'ਚ ਟਿਕ ਜਾਂਦਾ ਰਹਾਓ, ਕਿਉਂਕਿ ਮਨ ਜਿੰਨਾ ਮੈਲਾ ਹੋਏਗਾ ਓਨਾ ਭਟਕੇਗਾ। ਮੇਰਾ ਮਨ ਕਿੰਨਾ ਮੈਲਾ, ਮੈਂ ਕਿਸ ਨੂੰ ਵਿਖਾਵਾਂਗਾ? ਕਿਉਂਕਿ ਮਨ ਕੋਈ ਵਿਖਾਉਣ ਵਾਲੀ ਵਸਤੂ ਨਹੀਂ, ਵਿਚਾਰਾਂ ਦਾ ਸੰਗ੍ਰਹਿ ਹੈ। ਤੇ ਕੁਦਰਤ ਨਾਲ ਵੀ ਬੰਦਾ ਕਦੇ ਵੀ ਆਪਣੀ ਮੈਲ ਦੁਨੀਆ ਸਾਹਮਣੇ ਨਹੀਂ ਰੱਖਦਾ। ਵੇਖੋ, ਆਪਾਂ ਮੈਲੇ ਕੱਪੜੇ ਵੀ ਪਾ ਕੇ ਬਾਜ਼ਾਰ 'ਚ ਨਹੀਂ ਜਾਂਦੇ ਵੀ ਲੋਕ ਕੀ ਕਹਿਣਗੇ। ਬੰਦੇ ਦਾ ਸੁਭਾਅ, ਇਹਦੀ ਫਿਤਰਤ ਹੈ, ਇਹਦੀ ਜ਼ਿਹਨੀਅਤ ਹੈ ਵੀ ਉਹ ਚੀਜ਼ ਉੱਪਰ ਰੱਖਦਾ ਜਿਹੜੀ ਬੜੀ ਸੁੰਦਰ ਹੋਵੇ, ਬੜੀ ਸੋਹਣੀ ਲੱਗੇ, ਚਾਹੇ ਉਹ ਸਰੀਰ ਤੋਂ ਹੋਵੇ, ਚਾਹੇ ਉਹ ਘਰ ਦੀ ਹੋਵੇ, ਚਾਹੇ ਉਹ ਕਿਸੇ ਪ੍ਰਕਾਰ ਦੀ ਹੋਵੇ ਜ਼ਿੰਦਗੀ 'ਚ, ਔਗਣਾਂ ਦੇ ਕੱਪੜਾ ਪਾਉਂਦਾ। ਤੇ ਮਹਾਰਾਜ ਜੀ ਕਹਿਣ ਲੱਗੇ ਵੀ ਭਲਿਆ, ਜਦੋਂ ਪ੍ਰਮਾਤਮਾ ਦੇ ਨਾਮ ਨਾਲ ਜੁੜੇਗਾ ਨਾ, ਫਿਰ ਮਨ ਇੰਨਾ ਪਵਿੱਤਰ ਹੋ ਜਾਏਗਾ, ਜਿੰਨਾ ਇਹ ਪਵਿੱਤਰ ਹੋ ਜਾਏਗਾ ਓਨਾ ਟਿਕ ਜਾਏਗਾ। ਇਹਨੂੰ ਧੋਣਾ ਵੀ ਇਸ ਕਰਕੇ ਹੈ। ਰਹਾਉ ਠਹਿਰਾਉ ਦੇ ਕੇ ਮਹਾਰਾਜ ਸਮਝਾਉਂਦੇ ਨੇ, ਸਾਚੀ ਗੁਰ ਵਡਿਆਈ ਤਾ ਕੀ ਕੀਮਤ ਕਹਿ ਨਾ ਜਾਈ। ਗੁਰੂ ਦੀ ਜਿਹੜੀ ਵਡਿਆਈ ਹੈ ਉਹ ਸੱਚੀ ਹੈ। ਸੱਚੀ ਦਾ ਅਰਥ ਹੁੰਦਾ ਸਦਾ ਰਹਿਣ ਵਾਲੀ। ਸੱਚੀ ਦਾ ਅਰਥ ਹੈ ਗੁਰਬਾਣੀ 'ਚ ਝੂਠ ਤੇ ਸੱਚ ਦੇ ਅਰਥ ਨੇ। ਝੂਠ ਦਾ ਅਰਥ ਹੁੰਦਾ ਜਿਹੜੀ ਚੀਜ਼ ਕੁਝ ਟਾਈਮ ਹੈ ਬਦਲ ਜਾਂਦੀ ਹੈ, ਉਹਨੂੰ ਕਹਿੰਦੇ ਝੂਠ। ਅੱਜ ਬੰਦਾ ਕੁਝ ਬੋਲਦਾ, ਕੱਲ੍ਹ ਨੂੰ ਬਦਲ ਗਿਆ, ਆਪਾਂ ਕੀ ਕਹਿੰਦੇ ਝੂਠ ਬੋਲਦਾ। ਇਹ ਝੂਠ ਦੇ ਅਰਥ ਨੇ। ਸੱਚ ਦਾ ਅਰਥ ਹੈ ਸਦਾ ਰਹਿਣ ਵਾਲਾ, ਜਿਹਦਾ ਬਦਲਦਾ ਨਹੀਂ। ਜਿਹਨੂੰ ਮਹਾਰਾਜ ਨੇ ਕਿਹਾ ਵੀ ਉਹ ਸਦਾ ਸੱਚ ਹੈ, ਬਦਲਣ ਵਾਲਾ ਨਹੀਂ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਮਹਾਰਾਜ ਕਹਿੰਦੇ ਤਾਂ ਕੀ ਕੀਮਤ ਕਹਿ ਨਾ ਜਾਈ, ਉਹਦੀ ਕੀਮਤ ਗਤਮਿਤ ਕਹੀ ਨਹੀਂ ਜਾ ਸਕਦੀ। ਸਿਰ ਸਾਹਾਂ ਪਾਤਸ਼ਾਹ ਗੁਰ ਭੇਟਤ ਮਨ ਉਮਾਹ। ਉਹ ਸ਼ਾਹਾਂ ਦਾ ਵੀ ਪਾਤਸ਼ਾਹ ਹੈ ਮਾਲਕ। ਗੁਰ ਭੇਟਤ ਗੁਰੂ ਨਾਲ ਮਿਲ ਕੇ ਮਨ ਉਮਾਹ, ਮਨ ਵਿੱਚ ਉਹਨੂੰ ਮਿਲਣ ਦਾ ਚਾਅ ਪੈਦਾ ਹੁੰਦਾ ਹੈ। ਬੜੇ ਖਿਆਲ ਨਾਲ ਸੁਣਿਓ, ਪਰਮਾਤਮਾ ਕਿਵੇਂ ਮਿਲੇ? ਸਾਰੀ ਦੁਨੀਆ ਆਪਾਂ ਸਾਰੇ ਲੱਗੇ ਹੋਏ ਹਾਂ, ਪਰ ਆਪ ਜੀ ਸਿਆਣੇ ਹੋ, ਇੱਕ ਬਚਨ ਪੱਕਾ ਹੈ, ਜਿੰਨੀ ਦੇਰ ਗੁਰੂ ਨਾਲ ਪ੍ਰੀਤ ਨਹੀਂ ਕਰਦੇ ਉਨੀ ਦੇਰ ਨਹੀਂ ਮਿਲਦਾ। ਜਾਂ ਇਹ ਕਹੋ ਵੀ ਪਰਮਾਤਮਾ ਦਾ ਸੁਭਾਅ ਹੈ, ਉਹਦਾ ਇੱਕ ਸਿਧਾਂਤ ਹੈ, ਉਹ ਗੁਰੂ ਦੁਆਰਾ ਹੀ ਮਿਲਦਾ। ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਆ। ਕਿਉਂ ਨਹੀਂ ਪਾਇਆ? ਕਿਉਂਕਿ ਸਤਿਗੁਰ ਵਿੱਚ ਆਪ ਰੱਖੇ ਹੋਣ, ਕਰ ਪ੍ਰਗਟ ਆਖ ਸਮਾਇਆ। ਹੁਣ ਪ੍ਰਗਟ ਕੀ ਹੁੰਦਾ? ਤੁਸੀਂ ਜਿੱਥੇ ਬੈਠੇ ਆਪਾਂ, ਹਰੇਕ ਥਾਂ ਤੇ ਪਾਣੀ ਹੈ, ਖਿਆਲ ਕਰਨਾ, ਹਰੇਕ ਥਾਂ ਤੇ ਪਾਣੀ ਹੈ ਜਿੱਥੇ ਵੀ ਬੈਠੇ ਹੋ।
ਪਰ ਜੇ ਆਪਾਂ ਚਾਹੀਏ, ਤੁਸੀਂ ਇੱਥੇ ਬੈਠੇ ਹੋ ਤੇ ਪਿਆਸ ਲੱਗੇ, ਬੰਦਾ ਕਹੇ ਇੱਥੋਂ ਪਿਆਸ ਬੁੱਝ, ਇੱਥੋਂ ਨਹੀਂ ਬੁਝਣੀ, ਉਹ ਪਿਆਸ ਪ੍ਰਗਟ ਪਾਣੀ ਨਾਲ ਬੁਝੂਗੀ। ਜਿੱਥੇ ਪਾਣੀ ਪ੍ਰਗਟ ਹੈ ਉੱਥੋਂ ਪੀਵਾਂਗੇ ਤੇ ਪਿਆਸ ਬੁਝ ਜਾਏਗੀ। ਹਾਲਾਂਕਿ ਧਰਤੀ 'ਚ ਪਾਣੀ ਸਭ ਥਾਵਾਂ ਤੇ ਹੈ। ਪਰਮਾਤਮਾ ਵਿਕਾਰੀ ਚ, ਨਸ਼ਈ ਚ, ਸੰਤ ਚ, ਚੋਰ ਚ, ਠੱਗ ਚ, ਹਰੇਕ ਬੰਦੇ 'ਚ ਹੈ। ਸਭ ਮਹਿ ਜੋਤ ਜੋਤ ਹੈ ਸੋਏ। ਪਰ ਕਿਉਂਕਿ ਗੁਰੂ ਵਿੱਚ ਪ੍ਰਗਟ ਹੈ, ਇਸ ਕਰਕੇ ਗੁਰੂ ਕੋਲੋਂ ਮਿਲਣਾ ਹੈ, ਗੁਰੂ ਦੁਆਰਾ ਮਿਲਣਾ ਹੈ। ਗੁਰ ਭੇਟਤ ਮਨ ਉਮਾਹਾ ਸਗਲ ਪ੍ਰਾਸ਼ਤ ਲਾਥੇ, ਮਿਲ ਸਾਧ ਸੰਗਤ ਕੈ ਸਾਥੇ। ਪ੍ਰਾਸ਼ਤ ਹੁੰਦੇ ਐ ਪੂਰਬਲੇ ਤੇ ਹੁਣ ਦੇ, ਨਵੇਂ ਤੇ ਪੁਰਾਣੇ ਪਾਪ, ਭਾਵ ਜਿੰਨੇ ਵੀ ਬੁਰੇ ਕਰਮ ਨੇ, ਜਿੰਨੇ ਵੀ ਬੁਰੇ ਵਿਚਾਰ ਨੇ, ਸਾਰੇ ਦੇ ਸਾਰੇ ਸਗਲ ਪ੍ਰਾਸ਼ਤ ਲਾਥੇ। ਮਹਾਰਾਜ ਕਹਿੰਦੇ ਲਹਿ ਜਾਂਦੇ ਆ, ਕਿਉਂਕਿ ਜਦੋਂ ਮਨ ਹੀ ਧੋਤਾ ਗਿਆ। ਮਿਲ ਸਾਧ ਸੰਗਤ ਕੈ ਸਾਥੇ। ਪਰ ਇਹਦਾ ਇੱਕ ਤਰੀਕਾ ਹੈ, ਉਹ ਇਹ ਹੈ ਜਿੱਥੇ ਤੁਸੀਂ ਬੈਠੇ ਹੋ। ਰੱਬੀ ਬਾਣੀ 'ਚ ਬੜੀ ਵਡਿਆਈ ਹੈ ਸਤ ਸੰਗਤ ਦੀ ਕਿ ਪ੍ਰਾਸ਼ਤ ਕਿਵੇਂ ਲੱਥਦੇ ਹੈ। ਜਿਵੇਂ ਜਿਵੇਂ ਕੋਈ ਸਤ ਸੰਗਤ ਵਿੱਚ ਜੁੜਦਾ ਹੈ ਨਾ, ਉਵੇਂ ਉਵੇਂ ਉਹਦੇ ਮਨ ਦੀ ਸ਼ੁੱਧਤਾ ਤੇ ਟਿਕਾਅ ਬਣਦਾ ਹੈ, ਪ੍ਰੇਮ ਬਣਦਾ ਉਹਦੇ ਅੰਦਰ ਪ੍ਰਮਾਤਮਾ ਪ੍ਰਤੀ। ਰੱਬੀ ਬਾਣੀ 'ਚ ਬਚਨ ਨੇ, ਆਪ ਜੀ ਪੜ੍ਹਦੇ ਹੋਗੇ, ਸਭ ਮਹਾਰਾਜ ਜੀ ਦੇ ਬਚਨ ਨੇ, ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ। ਭਾਉ ਪ੍ਰੇਮ, ਭਾਵ ਬਿਨ ਭਗਤ ਨਾ ਹੋਏ ਤੇਰੀ। ਜਿੰਨੀ ਤੁਸੀਂ ਸਤ ਸੰਗਤ ਕਰੋਗੇ, ਜਿੰਨਾ ਤੁਸੀਂ ਸਤ ਸੰਗਤ ਵਿੱਚ ਬੈਠੋਗੇ, ਕੁਦਰਤ ਨਾਲ ਵੀ ਉਨਾ ਹੀ ਤੁਹਾਡਾ ਪ੍ਰਮਾਤਮਾ ਨਾਲ ਪ੍ਰੇਮ ਬਣੇਗਾ, ਨੇੜਤਾ ਬਣੇਗੀ। ਕਿਉਂਕਿ ਸ਼ਬਦ ਹੌਲੀ ਹੌਲੀ ਮਨ ਵਿੱਚ ਧਸਦਾ ਹੈ। ਤੁਸੀਂ ਇਹ ਨਹੀਂ ਕਹਿ ਸਕਦੇ ਬੰਦਾ ਸੰਗਤ ਵਿੱਚ ਬੈਠਾ ਜੀ ਕੀ ਮਿਲਿਆ ਜੇ ਮੰਨਿਆ ਨਹੀਂ। ਮਨ ਐਡੀ ਛੇਤੀ ਨਹੀਂ ਮੰਨਦਾ, ਜਿਹੋ ਜਿਹਾ ਪੱਥਰ ਤੇ ਰੱਸਾ ਘਸਾ ਲਿਆ, ਜਿਹੋ ਜਿਹਾ ਮਨ ਤੇ ਸ਼ਬਦ ਲਾ ਲਿਆ। ਪੁਰਾਣੇ ਬਜ਼ੁਰਗਾਂ ਨੂੰ ਪਤਾ ਵੀ ਜਿਹੜੇ ਖੂਹ ਚੱਲਦੇ ਸੀ ਨਾ ਅੱਗੇ, ਇਹ ਖੂਹ ਦੀ ਮੌਣ ਤੇ ਰੱਸਾ ਚੱਲਦਾ ਸੀ ਤੇ ਚੱਲਦਿਆਂ ਚੱਲਦਿਆਂ ਰੱਸਾ ਪੱਥਰ ਨੂੰ ਵੀ ਘਸਾ ਦਿੰਦਾ ਸੀ। ਹਾਲਾਂਕਿ ਰੱਸਾ ਤੇ ਨਾਜ਼ੁਕ ਹੁੰਦਾ ਪੱਥਰ ਨਾਲੋਂ। ਰੱਸੇ ਚੱਲਦੇ ਰਹੇ ਨੇ, ਪੱਥਰ 'ਚ ਘਾਸਾ ਪੈ ਜਾਂਦਾ, ਮਨ ਵੀ ਪੱਥਰ ਹੈ। ਤੇ ਮਹਾਰਾਜ ਕਹਿੰਦੇ ਜਦੋਂ ਸ਼ਬਦ ਨਾਲ ਜੁੜਦਾ ਨਾ, ਗੁਰ ਭੇਟਤ ਮਨ ਉਮਾਹਾ ਸਗਲ ਪ੍ਰਾਸ਼ਤ ਲਾਥੇ, ਮਿਲ ਸਾਧ ਸੰਗਤ ਕੈ ਸਾਥੇ, ਗੁਣ ਨਿਧਾਨ ਹਰ ਨਾਮਾ ਜਪ ਪੂਰਨ ਹੋਏ ਕਾਮਾ। ਮਾਲਕ ਪ੍ਰਮਾਤਮਾ ਦਾ ਜਿਹੜਾ ਨਾਮ ਹੈ ਉਹ ਗੁਣਾਂ ਦਾ ਖਜ਼ਾਨਾ ਹੈ। ਜਪ ਪੂਰਨ ਹੋਏ ਕਾਮਾ, ਇਹਨੂੰ ਜਪਦਿਆਂ ਸਾਰੇ ਕਾਰਜ ਪੂਰੇ ਹੁੰਦੇ ਨੇ। ਜਪ ਕੀ ਹੈ? ਸੌਖੇ ਅਰਥ ਨੇ, ਵਿਦਵਾਨਾਂ ਤੋਂ ਆਪ ਜੀ ਸੁਣਦੇ ਹੋਗੇ। ਜਪ ਦੇ ਅਰਥ ਨੇ ਸੁਣਨਾ ਤੇ ਬੋਲਣਾ, ਇਹਨਾਂ ਦੋਵਾਂ ਨੂੰ ਇਕੱਠਾ ਕਰ ਦਈਏ, ਇਹਦਾ ਅਰਥ ਹੋ ਜਾਂਦਾ ਜਪ। ਦੂਜਾ ਅਰਥ ਇਹਦਾ, ਜਿਹੜਾ ਬੋਲਣਾ ਹੈ, ਧਿਆਨ ਦਿਆ ਜੇ, ਇਹ ਹੈ ਸਰੀਰਕ ਕਿਰਿਆ। ਬਾਣੀ ਪੜ੍ਹਨੀ ਮਾਨਸਿਕ ਕਿਰਿਆ ਨਹੀਂ ਹੈ। ਤਾਂ ਹੀ ਤੁਸੀਂ ਵੇਖਿਓ ਸੰਸਾਰ ਵਿੱਚ ਬੰਦਾ ਬਾਣੀ ਪੜ੍ਹ ਰਿਹਾ, ਗੁਸਤਾਖੀ ਮਾਫ, ਦੁਖੀ ਵੀ ਹੈ। ਬੰਦਾ ਬਾਣੀ ਵੀ ਪੜ੍ਹ ਰਿਹਾ, ਮਨ ਅਜੇ ਵੀ ਨਹੀਂ ਟਿਕ ਰਿਹਾ। ਰੋਜ਼ ਆਪਣਾ ਲਾਂਭਾ ਹੁੰਦਾ, ਬਾਣੀ ਤੇ ਪੜ੍ਹਦੇ ਮਨ ਨਹੀਂ ਟਿਕਦਾ, ਕਿਉਂਕਿ ਸਰੀਰਕ ਕਿਰਿਆ ਹੈ। ਇਹ ਫਿਰ ਕੀ ਗੱਲ ਬਣੇ? ਸੁਣਨਾ ਮਾਨਸਿਕ ਕਿਰਿਆ ਹੈ, ਸੁਣਨਾ ਮੰਨਣੇ ਹੈ, ਪਰ ਬਾਣੀ ਪੜ੍ਹੀ ਬਿਨਾਂ ਧਿਆਨ ਤੋਂ ਵੀ ਜਾ ਸਕਦੀ ਹੈ। ਆਪਾਂ ਵੇਖਦੇ ਹਾਂ, ਧਿਆਨ ਨਹੀਂ ਹੁੰਦਾ, ਬਾਣੀ ਪੜ੍ਹ ਰਹੇ, ਖਿਆਲ ਹੀ ਨਹੀਂ ਰਹਿੰਦਾ ਕਦੋਂ ਕਿੰਨੀ ਬਾਣੀ ਪੜ੍ਹ ਲਈ, ਕਿੱਥੋਂ ਤੱਕ ਚਲੇ ਗਏ, ਮਨ ਕਿਤੇ ਬਾਹਰ ਚਲਾ ਗਿਆ। ਇਸ ਲਈ ਪੜ੍ਹਨਾ ਤੇ ਸੁਣਨਾ ਜਦੋਂ ਦੋਵੇਂ ਕਿਰਿਆਵਾਂ ਨੂੰ ਇਕੱਠੇ ਕਰ ਦਿਆਂਗੇ, ਇਹਨੂੰ ਕਹਿੰਦੇ ਜਪ। ਔਰ ਜਿਹੜਾ ਸਿਰਲੇਖ ਹੈ ਜਪ ਜਪਜੀ ਸਾਹਿਬ ਦਾ, ਇਹ ਜਪਜੀ ਸਾਹਿਬ ਦਾ ਵੀ ਸਿਰਲੇਖ ਹੈ, ਪਰ ਇਹ ਇੱਕ ਆਦੇਸ਼ ਵੀ ਹੈ ਮਹਾਰਾਜ ਵੱਲੋਂ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਲਈ ਵੀ ਸਾਰੀ ਬਾਣੀ ਜਪ। ਸਾਰੀ ਬਾਣੀ ਜਪ ਦਾ ਮਤਲਬ ਹੈ ਸਾਰੀ ਬਾਣੀ ਨੂੰ ਪ੍ਰੇਮ ਨਾਲ ਪੜ੍ਹ ਤੇ ਸੁਣ। ਯਤਨ ਕਰਾਂਗੇ ਬਾਤ ਸਮਝਣ ਦਾ। ਜਦੋਂ ਤੁਸੀਂ ਬਾਣੀ ਸੁਣਨ ਲੱਗ ਪਏ ਨਾ, ਤੁਹਾਡੇ 'ਚ ਕੋਈ ਮੈਡੀਕਲ ਲਾਈਨ ਦਾ ਹੋਵੇ, ਕੋਈ ਡਾਕਟਰ ਹੋਵੇ, ਕੋਈ ਪੜ੍ਹਿਆ ਲਿਖਿਆ ਹੋਵੇ, ਉਹ ਵੀ ਸਮਝ ਲਿਆ ਜੀ। ਗੁਰਬਾਣੀ ਸੁਣਨ ਦੀ ਮਹਾਨਤਾ ਇਤਨੀ ਹੈ ਵੀ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨ, ਸਤਿਗੁਰ ਕਾ ਦਰਸ਼ਨ ਪਾਏ ਜੀ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੁਣ ਵਡ ਭਾਗੀਆ ਹਰ ਅੰਮ੍ਰਿਤ ਬਾਣੀ ਰਾਮ। ਇਸ ਲਈ ਇਹ ਹੈ ਜਪ। ਮਹਾਰਾਜ ਜੀ ਦੇ ਅੰਮ੍ਰਿਤ ਬਚਨ, ਗੁਰ ਕੀਨੋ ਮੁਕਤ ਦੁਆਰਾ, ਗੁਰੂ ਨੇ ਜਿਹੜਾ ਮੁਕਤੀ ਦਾ ਦੁਆਰਾ ਨਾ, ਇਹਨੂੰ ਬੜਾ ਖੁੱਲ੍ਹਾ ਕਰਤਾ ਹੈ। ਨਹੀਂ ਤਾਂ ਰੱਬੀ ਬਾਣੀ ਬਚਨ ਹੈ ਨਾ, ਕਬੀਰ ਮੁਕਤ ਦੁਆਰਾ ਸੰਕਰਾ, ਸੰਕਰਾ ਦਾ ਅਰਥ ਹੁੰਦਾ ਬਹੁਤ ਬਰੀਕ। ਰਾਈ ਦਸ ਇਹ ਭਾਏ, ਰਾਈ ਕਿਹਨੂੰ ਕਹਿੰਦੇ? ਸਰੋਂ ਦੇ ਦਾਣੇ ਨੂੰ ਸਮਝ ਲਓ ਤੁਸੀਂ, ਇੰਨਾ ਹੀ ਰਾਈ ਦਾ ਦਾਣਾ, ਉਹਦਾ 10ਵਾਂ ਹਿੱਸਾ ਕਰਨ ਵਾਲਾ ਐਡਾ ਬਰੀਕ ਹੈ ਕਿ ਉਦਾਹਰਣ ਦਿੱਤੀ ਸਮਝਾਉਣ ਲਈ। ਰਾਈ ਦਸੇ ਭਾਏ ਤੇ ਮਨ ਦੀ ਕੀ ਹਾਲਤ, ਮਨ ਤੋਂ ਮੈਂਗਲ ਹੋਏ ਰਹੇ ਹੋ, ਨਿਕਸਿਓ ਕਿਉਂ ਕਰ ਜਾਏ। ਦਰਵਾਜ਼ਾ ਸਰੋਂ ਦੇ ਦਾਣੇ ਤੋਂ 10 ਗੁਣਾ ਬਰੀਕ ਹੈ, ਮਨ ਹਾਥੀ ਹੈ, ਲੰਘੂਗਾ ਕਿਉਂ? ਐਡਾ ਔਖਾ ਕੰਮ ਹੈ। ਇਹ ਮਹਾਰਾਜ ਹੋਊ ਕਿਵੇਂ? ਮਹਾਰਾਜ ਕਹਿੰਦੇ ਕੰਮ ਸੌਖਾ ਹੀ ਹੈ, ਤੂੰ ਪੂਰੇ ਗੁਰੂ ਨੂੰ ਧਾਰਨ ਕਰ ਲੈ, ਇਹ ਦੁਆਰਾ ਹੀ ਐਡਾ ਮੋਕਲਾ ਹੋ ਜਾਣਾ, ਜਦੋਂ ਮਰਜ਼ੀ ਜਾਈਂ ਤੇ ਮਰਜ਼ੀ ਆ। ਕਬੀਰ ਮੁਕਤ ਦੁਆਰਾ ਸੰਕਰਾ। ਤੇ ਫਿਰ ਮਹਾਰਾਜ ਨੇ ਅੱਗੇ ਜਵਾਬ ਦਿੱਤਾ ਹੈ, ਕਹਿਣ ਲੱਗੇ ਤੁਠਾ ਸਤਿਗੁਰ ਜੇ ਕਰੇ। ਮਹਾਰਾਜ ਜਦੋਂ ਪਸਾਓ ਕਰਦਾ ਨਾ, ਫੇਰ ਕਬੀਰ ਮੁਕਤ ਦੁਆਰਾ ਮੋਕਲਾ ਖੁੱਲ੍ਹਾ ਹੋ ਜਾਣਾ। ਇਹਨੂੰ ਮਹਾਰਾਜ ਨੇ ਅੱਜ ਦੇ ਸ਼ਬਦ ਕਿਹਾ, ਗੁਰ ਕੀਨੋ ਮੁਕਤ ਦੁਆਰਾ, ਗੁਰੂ ਨੇ ਮੁਕਤੀ ਦਾ ਰਸਤਾ ਭਾਵ ਪ੍ਰਮਾਤਮਾ ਦੇ ਮਿਲਾਪ ਦਾ ਰਾਹ ਸੁਖੈਨ ਕਰ ਦਿੱਤਾ, ਸਭ ਸ੍ਰਿਸ਼ਟ ਕਰੈ ਜੈਕਾਰਾ। ਫਿਰ ਸਾਰੀ ਜਿਹੜੀ ਸ੍ਰਿਸ਼ਟੀ ਹੈ, ਜਿਹੜੀ ਵੀ ਗੁਰੂ ਪਿੱਛੇ ਚੱਲੀ, ਉਹਨੇ ਜੈਕਾਰ ਕੀਤੀ। ਜੈ ਦਾ ਅਰਥ ਹੁੰਦਾ ਜਿੱਤ।
ਧਿਆਨ ਨਾਲ ਸੁਣਿਓ ਬਾਣੀ ਪੜ੍ਹਨ ਵਾਲੇ। ਜਦੋਂ ਵੀ ਗੁਰਬਾਣੀ ਸ਼ਬਦ ਆਏਗਾ ਕਾਰ, ਕੱਕੇ ਕੰਨਾ ਰਾਰਾ ਕਾਰ, ਕਾਰ ਦਾ ਅਰਥ ਹੁੰਦਾ ਹੈ ਸਦੀਵੀ ਕਾਰ, ਇਹਦਾ ਅਰਥ ਹੁੰਦਾ ਸਦਾ। ਆਪਾਂ ਕਹਿੰਦੇ ਜੈਕਾਰ, ਜੈਕਾਰਾ ਲਾਓ, ਜੈਕਾਰੇ ਦਾ ਮਤਲਬ ਹੁੰਦਾ ਜਿਸ ਦੀ ਸਦਾ ਜੈ ਹੈ। ਜਿਹੜੇ ਵੀ ਸ਼ਬਦ ਪਿੱਛੇ ਕਾਰ ਲੱਗ ਗਿਆ ਨਾ, ਉਹਦਾ ਮਤਲਬ ਹੋ ਜਾਂਦਾ ਲਗਾਤਾਰ, ਕੰਟੀਨਿਊ ਕਹਿੰਦੇ ਜਿਹਨੂੰ ਤੁਸੀਂ, ਲਗਾਤਾਰ। ਜਿਵੇਂ ਨਿਰੰਕਾਰ, ਨੰਨਾਕਾਰ, ਧੁੰਦੂਕਾਰ, ਇਹ ਸ਼ਬਦ ਹੈ। ਮਹਾਰਾਜ ਕਹਿਣ ਲੱਗੇ ਸਭ ਸ੍ਰਿਸ਼ਟ ਕਰੈ ਜੈਕਾਰਾ, ਨਾਨਕ ਪ੍ਰਭ ਮੇਰਾ ਸਾਥੇ। ਹੁਣ ਕਿੱਥੋਂ ਬਾਤ ਦਾਤ ਮਿਲੀ ਹੈ? ਹਿਰਦੈ ਨਾਮ ਵਸਾਈ। ਨਾਮ ਨੇ, ਸ਼ਬਦ ਨੇ ਪਰਮਾਤਮਾ ਅੰਦਰੋਂ ਪ੍ਰਗਟ ਕੀਤਾ। ਹੁਣ ਪਰਮਾਤਮਾ ਮੇਰੇ ਸਾਥ ਹੈ। ਇੱਕ ਸ਼ਬਦ ਸਮਝਿਓ, ਇਹ ਨੂੰ ਲੱਗਣੀ। ਨੇੜੇ ਨਹੀਂ ਹੋਣਾ, ਪਰਮਾਤਮਾ ਦੇ ਨਾਲ ਹੋਣਾ ਹੈ। ਦੋਵਾਂ 'ਚ ਬਹੁਤ ਫਰਕ ਹੈ। ਤੁਹਾਡੇ ਨੇੜੇ ਕਿੰਨੇ ਗੁਆਂਢੀ ਰਹਿੰਦੇ ਹੋਣੇ ਤੁਹਾਡੇ, ਪਰ ਤੁਹਾਡੇ ਨਾਲ ਉਹ ਕਦੇ ਵੀ ਨਹੀਂ ਤੁਰੇ ਹੋਣੇ। ਨੇੜੇ ਹੋਣ ਦੀ ਗੱਲ ਨਹੀਂ ਹੁੰਦੀ, ਨਾਲ ਹੋਣ ਦੀ ਗੱਲ ਹੈ। ਗੁਰੂ ਨੂੰ ਵੀ ਨਾਲ ਕਰਨਾ ਹੈ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਕਿਵੇਂ ਸਿਮਰ ਸਿਮਰ ਤੇ ਸਦਾ ਸੰਭਾਲੇ। ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਲੈ ਕਿੱਡੀ ਸੌਖੀ ਬਾਣੀ ਹੈ ਗੁਰਬਾਣੀ ਤਾਂ। ਗੁਰੂ ਦੇ ਤੇ ਬਚਨ ਹੀ ਬੜੇ ਸਰਲ ਨੇ, ਬੜੇ ਸੌਖੇ ਨੇ, ਬਹੁਤ ਈਜ਼ੀਲੀ ਨੇ। ਮੈਂ ਸ਼ਬਦ ਵਰਤ ਦਿੰਦਾ ਵਿੱਚ ਵੀ ਕਈ ਕਿਸੇ ਸੱਜਣ ਦੇ ਸਮਝ ਆ ਜਾਵੇ, ਪਰ ਗੁਰੂ ਕਿਰਪਾ ਕਰੇ। ਨਾਨਕ ਪ੍ਰਭ ਮੇਰਾ ਸਾਥੇ, ਜਨਮ ਮਰਨ ਭੈ ਲਾਥੇ। ਜਿਹਦੇ ਨਾਲ ਪ੍ਰਮਾਤਮਾ ਹੋ ਜਾਏ, ਪ੍ਰਮਾਤਮਾ ਹੈ ਅਜੂਨੀ, ਜੂਨਾਂ ਤੋਂ ਰਹਿਤ ਹੈ, ਜਨਮ ਮਰਨ ਤੋਂ ਰਹਿਤ ਹੈ, ਨਾ ਜਨਮੰ ਨਾ ਮਰਣੰ। ਜੇ ਉਹ ਅਜੂਨੀ ਹੈ, ਮਾਤਾ ਪਿਤਾ ਦੇ ਮਿਲਾਪ ਤੋਂ ਨਹੀਂ ਹੈ, ਜਿਹੜਾ ਉਹਦੇ 'ਚ ਮਿਲ ਜਾਏਗਾ, ਮਿਲੇਗਾ ਹੀ ਉਹ ਜਿਹੜਾ ਜਨਮ ਮਰਨ ਤੋਂ ਰਹਿਤ ਹੋ ਜਾਏਗਾ। ਉਹਦਾ ਫਿਰ ਜੀਵਨ ਹੈ ਜਿਹੜਾ ਉਹ ਸੁਖੈਨ ਹੋ ਜਾਂਦਾ ਹੈ, ਜਨਮ ਮਰਨ ਭੈ ਡਰ ਲੱਥ ਜਾਂਦਾ, ਖਤਮ ਹੋ ਜਾਂਦਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਮੇਂ ਦੀ ਸੀਮਾ ਸਮਾਪਤ ਹੈ। ਧੰਨ ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ, ਆਪ ਸੰਗਤਾਂ ਦਾ ਧੰਨਵਾਦ। 3 ਹਫ਼ਤਿਆਂ ਤੋਂ ਪਹਿਲੇ ਦਿਨ ਦੀ ਪਹਿਲੀ ਹਾਜ਼ਰੀ ਹੈ। ਵਿਚਾਰ ਨਾਲ ਜੁੜਦੀਆਂ ਜੋੜਦੀਆਂ ਭੁੱਲਾਂ ਹੋਣੀਆਂ ਸੁਭਾਵਿਕ ਨੇ, ਉਹ ਦਾਸ ਦੀਆਂ ਸਮਝ ਕੇ ਛੱਡ ਦੇਣੀਆਂ। ਬਚਨ ਮਹਾਰਾਜ ਜੀ ਦੇ ਜਾਣ ਕੇ ਹਿਰਦਿਆਂ ਦੇ ਵਸਾ ਲੈਣੇ, ਅਸੀਸਾਂ ਬਖਸ਼ੋ।